ਸੜਕ ਤੋਂ ਗਲੀ ਰਾਹੀਂ ਘਰ ਦੇ ਵਿੱਚ ਐਂਟਰੀ ਹੁੰਦੀ ਹੈ ਜੀ ਤੇ ਕੱਲਿਆਂ ਦੀ ਗਲੀ ਆ ਜਿਹੜੀ ਤੁਸੀਂ ਦੇਖ ਸਕਦੇ ਹੋਗੇ। ਸੜਕ ਤੋਂ ਲੈ ਕੇ ਸਾਰਾ ਵਿਹੜਾ ਪੱਕਾ ਹੈ ਜੀ। ਪੂਰੀ ਵੀਡੀਓ ਜ਼ਰੂਰ ਦੇਖ ਲਿਓ ਜੀ। ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ, ਕੋਠੀ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਪੋਰਟ ਕਰੋ ਜੀ ਤੇ ਪੂਰੀ ਵੀਡੀਓ ਦੇਖਿਓ ਤਾਂ ਕਿ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ, ਜਿਹਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਘਰ ਬੈਠੇ ਆਪਦੇ ਕੋਈ ਵੀ ਚੀਜ਼ਾਂ ਸੇਲ ਕਰਨਾ ਚਾਹੁੰਦੇ ਹੋ, ਜਿਵੇਂ ਕਿ zameen, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ, ਗੱਡੀਆਂ, ਜਾਂ ਕੋਈ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ WhatsApp number note ਕਰ ਲਓ। ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਵੀਡੀਓ, ਸਾਰੀ ਜਾਣਕਾਰੀ ਤੁਸੀਂ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਨੰਬਰ ਹੈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਸਾਨੂੰ WhatsApp ਰਾਹੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਤਾਂ ਜਿਹੜੀ ਤੁਸੀਂ ਅੱਜ ਕੋਠੀ ਦੇਖ ਰਹੇ ਹੋ ਜੀ, ਇਹ ਸੋਲਾਂ ਬਿਸਵੇ ਦੇ ਵਿੱਚ ਬਣੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਸੜਕ ਤੋਂ ਲੈ ਕੇ ਗਲੀ ਰਾਹੀਂ ਘਰ ਦੇ ਵਿੱਚ ਐਂਟਰੀ ਹੁੰਦੀ ਹੈ ਤੇ ਕੱਲਿਆਂ ਦੀ ਗਲੀ ਹੈ। ਸੜਕ ਤੋਂ ਲੈ ਕੇ ਸਾਰਾ ਵਿਹੜਾ ਪੱਕਾ ਹੈ ਜੀ। ਸੋਲਾਂ ਬਿਸਵੇ ਦੇ ਵਿੱਚ ਬਣੀ ਹੈ, ਰਜਿਸਟਰੀ ਵਾਲੀ ਜਗ੍ਹਾ। ਕੋਠੀ ਹੈ ਜਿਹੜੀ ਇਹ ਸੇਲ ਕਰਨੀ ਹੈ ਜੀ ਤੇ ਸਾਰੀ ਫੈਮਿਲੀ ਨੇ ਬਾਹਰ ਜਾਣਾ। ਕੋਠੀ ਦੇ ਸਾਈਡ ਤੇ ਗੈਰੇਜ ਬਣਿਆ, ਫਰੰਟ ਤੇ kitchen, A to Z work ਹੋਇਆ ਜੀ। ਇੱਕ ਪਾਸੇ ਟਾਇਲਟ, ਇੱਕ ਪਾਸੇ ਵਾਸ਼ਰੂਮ ਹੈ ਜੀ। ਖੁੱਲੀ ਲੋਬੀ, ਤਿੰਨ ਬੈੱਡਰੂਮ, ਅਟੈਚ ਵਾਸ਼ਰੂਮ। ਕੋਠੀ ਦੋਨੇ ਪਾਸੋਂ ਓਪਨ ਹੁੰਦੀ ਹੈ ਜੀ। ਪਿਛਲੇ ਪਾਸੇ ਜਿਹੜੀ ਜਗ੍ਹਾ ਉਹ ਵੀ ਪੱਕੀ ਕੀਤੀ ਹੋਈ ਹੈ ਜੀ ਤੇ ਗੈਸਟ ਰੂਮ ਦੇ ਵਿੱਚੋਂ ਦੀ ਪੌੜੀਆਂ ਚੜ੍ਹਦੀਆਂ ਨੇ, ਉੱਪਰ ਚੁਬਾਰਾ ਜੀ। ਤੇ ਪਿੰਡ ਹੈਗਾ ਜੀ ਰਾਜੋ ਮਾਜਰਾ, ਨੇੜੇ ਰਾਏਕੋਟ। ਡਿਮਾਂਡ ਹੈ ਜੀ ਅੜਤਾਲੀ ਲੱਖ ਰੁਪਇਆ, ਅੜਤਾਲੀ ਲੱਖ ਰੁਪਇਆ ਡਿਮਾਂਡ ਰੱਖੀ ਹੈ। ਸਾਰੀ ਫੈਮਿਲੀ ਨੇ ਬਾਹਰ ਜਾਣਾ, ਇਸ ਕਰਕੇ ਵੇਚ ਰਹੇ ਨੇ, ਕਿਉਂਕਿ ਇਹਨਾਂ ਵੀਰਾਂ ਨੇ ਹੁਣ ਇੱਥੇ ਰਹਿਣਾ ਨਹੀਂ ਹੈਗਾ, ਤਾਂ ਜਲਦੀ ਕੋਠੀ ਸੇਲ ਕਰ ਰਹੀ। ਬਹੁਤ ਸੋਹਣਾ ਬੈੱਡਰੂਮ ਤਿਆਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਬਹੁਤ ਸੋਹਣੀ ਕੋਠੀ ਇਹ ਤਿਆਰ ਕੀਤੀ ਹੋਈ ਹੈਗੀ। ਬਸ ਵੇਚਣ ਦੀ ਮਜਬੂਰੀ ਇਹੀ ਸੀ ਕਿ ਵਿਦੇਸ਼ ਚੱਲੇ ਹੈ, ਕਿਉਂਕਿ ਸਾਰੀ ਫੈਮਿਲੀ ਹੀ ਚੱਲੀ ਹੈ, ਤਾਂਹੀਓ ਜਲਦੀ ਇਹ ਕੋਠੀ ਸੇਲ ਕਰਨੀ ਹੈ ਜੀ। ਤੇ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਇੱਕ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਤੇ ਤੁਸੀਂ ਨਿਰਾਸ਼ ਹੋ ਕੇ ਨਹੀਂ ਮੁੜੋਗੇ, ਤੁਸੀਂ ਸੌਦਾ ਕਰਕੇ ਆਓਗੇ, ਕਿਉਂਕਿ ਇੰਨੀ ਸੋਹਣੀ ਤੇ ਸ਼ਾਨਦਾਰ ਕੋਠੀ ਹੈ ਜਿਹੜੀ ਇਹ ਵੀਰ ਵੇਚ ਰਹੇ ਨੇ। ਵਧੀਆ ਖੁੱਲ੍ਹਾ ਵਿਹੜਾ ਹੈ, ਦੋ ਪਾਸਿਆਂ ਤੋਂ ਓਪਨ ਹੁੰਦੀ ਹੈ ਜੀ। ਤੇ ਬਾਕੀ ਲਾਈਟ ਵਗੈਰਾ, ਪਾਣੀ ਦਾ ਤੇ ਜਿਹੜਾ ਹੋਰ ਵੀ ਜਿਵੇਂ ਆਪਾਂ ਘਰ ਤਿਆਰ ਕੀਤਾ ਹੁੰਦਾ, ਸਾਰਾ ਵਧੀਆ ਤਿਆਰ ਕੀਤਾ ਹੋਇਆ। ਬਸ ਤੁਸੀਂ ਜਾ ਕੇ ਡੀਲ ਹੀ ਕਰਨੀ ਹੈ ਜੋੜੀਆਂ ਵਗੈਰਾ ਦਾ ਤੇ ਬਾਕੀ ਸਾਰਾ ਕੰਮ ਹੋਇਆ ਹੋਇਆ ਹੈਗਾ ਤੇ ਤੁਸੀਂ ਜਾ ਕੇ ਬਸ ਬੈਠ ਕੇ ਮਾਲਕ ਵੀਰ ਨਾਲ ਡੀਲ ਕਰਨੀ ਹੈ। ਵਧੀਆ ਖੁੱਲ੍ਹਾ ਵਿਹੜਾ ਹੈਗਾ ਜੀ, ਪੱਕਾ ਸਾਰਾ ਵਿਹੜਾ ਕੀਤਾ ਹੈ। ਕੋਠੀ ਦਾ ਚਾਰੇ ਪਾਸੇ ਏਰੀਆ ਪੱਕਾ ਹੀ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋਗੇ ਡਬਲ ਡਬਲ ਜੋੜੀਆਂ ਲੱਗੀਆਂ ਹੋਈਆਂ ਨੇ। ਬਹੁਤ ਸੋਹਣਾ ਤਿਆਰ ਕੀਤਾ ਹੋਇਆ ਘਰ ਹੈ। ਵੇਚਣ ਦਾ ਕਾਰਨ ਵਿਦੇਸ਼ ਚੱਲੀਏ, ਪੂਰੀ ਫੈਮਿਲੀ ਚੱਲੀ ਹੈ, ਤਾਂ ਇਹ ਵੇਚ ਰਹੇ ਨੇ। ਤੇ ਜੇਕਰ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਅੜਤਾਲੀ ਲੱਖ ਰੁਪਏ ਡਿਮਾਂਡ ਹੈ ਜੀ, ਅੜਤਾਲੀ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ।
ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਾਂ ਬਿਸਵੇ ਦੇ ਵਿੱਚ ਬਣੀ ਹੋਈ ਪੂਰੀ ਟੌਪ ਦੀ ਕੋਠੀ ਅੜਤਾਲੀ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਰ ਜਦੋਂ ਨੂੰ ਵਿਦੇਸ਼ ਜਾਣ, ਇਹਨਾਂ ਦੀ ਕੋਠੀ ਸੇਲ ਹੋ ਸਕੇ। ਇੱਕ ਤੁਹਾਡੇ ਕਰਕੇ ਹੀ ਜਲਦੀ ਸੇਲ ਹੋ ਸਕਦੀ ਹੈ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਜਿਵੇਂ ਬਾਕੀ ਵੀਡੀਓ ਨੂੰ ਤੁਸੀਂ ਸਪੋਰਟ ਕਰਦੇ ਆ ਰਹੇ ਹੋ, ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਉੱਦਾਂ ਹੀ ਸਪੋਰਟ ਕਰੋਗੇ। ਸੋ ਵੱਧ ਤੋਂ ਵੱਧ ਸ਼ੇਅਰ ਕਰਕੇ ਜਾਇਓ ਜੀ, ਕਿਉਂਕਿ ਇਹਨਾਂ ਵੀਰਾਂ ਨੇ ਕੋਠੀ ਜਲਦੀ ਵੇਚਣੀ ਹੈ। ਜਿਹੜੀ ਆਪਾਂ ਅਗਲਾ ਘਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇਹ ਵੀ ਬਹੁਤ ਸਸਤੇ ਰੇਟ ਦੇ ਵਿੱਚ ਹੈ। ਇਹ ਵੀ ਬਹੁਤ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕਿ ਕੋਈ ਸਸਤਾ ਜਿਹਾ ਘਰ ਲੈ ਕੇ ਆਓ, ਤਾਂ ਅੱਜ ਅਸੀਂ ਉਹਨਾਂ ਦੇ ਲਈ ਇਹ ਸਸਤਾ ਘਰ ਦਿਖਾਉਣ ਜਾ ਰਹੇ ਹਾਂ। ਇਹਦਾ ਰੇਟ ਹੈ ਸਿਰਫ ਨੌ ਲੱਖ ਤੀਹ ਹਜ਼ਾਰ ਰੁਪਏ, ਠੀਕ ਹੈ ਜੀ। ਅਰਜੈਂਟ ਪੈਸਿਆਂ ਦੀ ਲੋੜ ਪੈ ਗਈ ਸੀ, ਤਾਂ ਕਰਕੇ ਇਹ ਘਰ ਸੇਲ ਕਰ ਰਹੇ ਨੇ। ਤੇ ਸਾਰਾ ਘਰ ਜਿਵੇਂ ਤੁਸੀਂ ਦੇਖ ਸਕਦੇ ਹੋ ਤਿਆਰ ਕੀਤਾ ਹੋਇਆ ਹੈਗਾ, ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਤੁਹਾਨੂੰ ਮਿਲੂਗੀ। ਜਿਵੇਂ ਘਰ ਦੇ ਵਿੱਚ ਫੈਸਿਲਿਟੀਆਂ ਹੁੰਦੀਆਂ ਨੇ, ਉਹ ਤੁਹਾਨੂੰ ਸਾਰੀਆਂ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਤੇ ਬਰਨਾਲੇ ਤੋਂ ਤਿੰਨ ਕਿਲੋਮੀਟਰ ਹੈ ਜੀ, ਕਾਰਨਰ ਹਾਊਸ ਦੋ ਗਲੀਆਂ ਤੇ ਲੱਗਦਾ ਹੈ। ਟੋਟਲ ਸਵਾ ਦੋ ਬਿਸਵੇ 'ਚ ਬਣਿਆ, ਤਿੰਨ ਰੂਮ ਨੇ, kitchen, flush washroom, submersible motor ਲੱਗੀ ਹੈ, ਸਾਰਾ ਪੱਕਾ ਫਰਸ਼ ਲੱਗਿਆ ਜੀ, ਸੋਲਾਂ ਫੁੱਟ ਗਲੀ ਦਾ ਫਰੰਟ। ਰੇਟ ਨੌ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ, ਬਾਕੀ ਮਾਨਤਾਨ ਵੀ ਕਰ ਦੇਣਗੇ। ਨੌ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੀ ਹੈ ਜੀ, ਬਾਕੀ ਤੁਹਾਡਾ ਮਾਨਤਾਨ ਵੀ ਕੀਤਾ ਜਾਊਗਾ। ਜੇਕਰ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓਗੇ ਤਾਂ ਤੁਹਾਡਾ ਵੱਧ ਤੋਂ ਵੱਧ ਮਾਨਤਾਨ ਕੀਤਾ ਜਾਊਗਾ। ਸੋ ਵੀਡੀਓ ਜ਼ਰੂਰ ਸ਼ੇਅਰ ਕਰਕੇ ਜਾਓ, ਜਿਹੜੇ ਭੈਣ ਭਰਾ ਖਰੀਦਣ ਜਾਣਗੇ ਵੀਡੀਓ ਸ਼ੇਅਰ ਕਰਕੇ ਜਾਇਓ ਜੀ। ਤੇ ਏਰੀਆ ਹੈਗਾ ਜੀ ਪਿੰਡ ਖੁੱਡੀ ਕਲਾਂ ਬਰਨਾਲਾ। ਤੇ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠੱਤਰ ਇਕਿਆਸੀ ਅੱਠ ਸੌ ਦੋ, ਅਠਾਨਵੇਂ ਸੱਤ ਸੌ ਅਠੱਤਰ ਇਕਿਆਸੀ ਅੱਠ ਸੌ ਦੋ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨੌ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਇਹ ਘਰ ਖਰੀਦ ਸਕਦੇ ਹੋ। ਜਲਦੀ ਜਲਦੀ ਇਹ ਨੰਬਰ ਨੋਟ ਕਰ ਲਓ, ਕਿਉਂਕਿ ਇੰਨਾ ਸਸਤਾ ਘਰ ਤੁਹਾਡੇ ਹੱਥੋਂ ਨਾ ਨਿਕਲ ਜੇ ਜੀ। ਇੱਕ ਵਾਰੀ ਨੰਬਰ ਫੇਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠੱਤਰ ਇਕਿਆਸੀ ਅੱਠ ਸੌ ਦੋ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਆ ਜਿਹੜਾ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਨਵੀਂ ਕੋਠੀ। ਧੰਨਵਾਦ।